ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪ ਚਾਹਲ ਤੇ ਤੁਸੀਂ ਦੇਖ ਰਹੇ ਹੋ Punjab Touch. ਕੁਝ ਦਿਨਾਂ ਤੋਂ Fathegrah sahib ਦੇ ਵਿੱਚ ਜੋੜ ਮੇਲਾ ਚੱਲ ਰਿਹਾ ਹੈ। ਉਸ ਜੋੜ ਮੇਲੇ ਦੇ ਦੌਰਾਨ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਉੱਥੇ ਜਿਹੜੀਆਂ ਸੰਗਤਾਂ ਪਹੁੰਚੀਆਂ ਸੀ, ਉਹਨਾਂ ਦੀਆਂ ਟੋਪੀਆਂ ਲਹਾਈਆਂ ਜਾ ਰਹੀਆਂ ਨੇ। ਉਹਨਾਂ ਟੋਪੀਆਂ ਦਾ ਜਿਹੜਾ ਮਸਲਾ ਗਾ, ਉਹ ਬਹੁਤ ਜ਼ਿਆਦਾ ਭਖਿਆ ਹੋਇਆ ਗਾ। ਉਸ ਮੁੱਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਬੈਠੇ ਨੇ ਭਾਈ ਬਿੰਦਰ ਸਿੰਘ ਜੀ, ਜੋ ਕਿ ਉਸ ਮੁੱਦੇ ਉੱਤੇ ਸਾਨੂੰ ਕੁਝ ਵਿਚਾਰ ਦੇਣਗੇ ਕਿ ਇਹ ਟੋਪੀਆਂ ਲਹਾਉਣੀਆਂ ਸੰਗਤ ਦੀਆਂ, ਜੋ ਕਿ ਇੱਕ ਸ਼ਰਧਾ ਭਾਵਨਾ ਦੇ ਨਾਲ ਉਸ ਜੋੜ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਕੀ ਇਹ ਸਹੀ ਨੇ? ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਉੱਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜਿਹੜਾ ਇਹ ਟੋਪੀਆਂ ਦਾ ਵਿਸ਼ਾ ਚੱਲ ਰਿਹਾ ਜੀ,
ਜੀ।
ਟੋਪੀ ਪਹਿਨਣ ਨਾਲ ਕੋਈ ਗੁਨਾਹ ਨਹੀਂ ਹੋ ਜਾਂਦਾ।
ਹੂੰ।
ਅਤੇ ਨੰਬਰ ਇੱਕ ਇਹ ਜਿਹੜਾ ਇਹ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਜੋ ਵੀ ਇਸ ਤਰ੍ਹਾਂ ਉਤਾਰ ਰਿਹਾ, ਸਭ ਤੋਂ ਵੱਡਾ ਤਾਂ ਉਹ ਅਗਿਆਨਤਾ ਦੇ ਵਿੱਚ ਹੀ ਕਰ ਰਿਹਾ ਕੰਮ, ਅਧੂਰਾ ਗਿਆਨ ਜਿਹਨੂੰ ਸਭ ਤੋਂ ਖਤਰਨਾਕ ਕਿਹਾ ਜਾਂਦਾ, ਖਤਰਨਾਕ ਕਿਹਾ ਜਾਂਦਾ।
ਬਿਲਕੁਲ। ਹੂੰ।
ਕੋਈ ਟੋਪੀ ਲੈਣ ਨਾਲ ਕੋਈ ਗੁਨਾਹ ਨਹੀਂ ਹੁੰਦਾ, ਇਹ ਤਾਂ ਕੋਈ ਰੂਹਾਨੀਅਤ ਦਾ ਕੋਈ ਘਟਦਾ ਨਹੀਂ ਹੈਗਾ।
ਜੀ। ਬਿਲਕੁਲ।
ਗੁਰਦੁਆਰਾ ਸਾਹਿਬ 'ਚ ਜੋ ਵੀ ਆਉਂਦਾ ਸਿੱਖਣ ਲਈ ਆਉਂਦਾ, ਉਹ ਆਪਣੇ ਜੀਵਨ ਵਿੱਚ ਸਿੱਖ ਕੇ ਹੋਰ ਵੀ ਜੋ ਵੀ ਰੂਹਾਨੀਅਤ ਦੇ ਹੁੰਦੇ ਨੇ ਜਾਂ ਪਹਿਰਾਵੇ ਨੂੰ ਚੇਂਜ ਕਰਦਾ, ਆਪਣੇ ਜੀਵਨ ਦੀਆਂ ਆਦਤਾਂ ਚੇਂਜ ਕਰਦਾ।
ਹੂੰ।
ਇਹਨਾਂ ਕਰਨ ਨਾਲ ਵੈਸੇ ਪਹਿਰਾਵਾ ਕੋਈ ਧਰਮੀ ਪਹਿਰਾਵਾ ਇੱਕ ਧਰਮ ਦਾ ਚਿੰਨ੍ਹ ਆ, ਧਰਮ ਦਾ ਚਿੰਨ੍ਹ ਆ, ਨਾ ਕਿ ਇੱਕ ਵੀ ਐਂ ਕਹਿ ਲਓ ਵੀ ਕੋਈ ਜੇ ਟੋਪੀ ਪਹਿਨ ਲਈ ਕੋਈ ਉਹ ਤੋਂ ਕੋਈ ਛੋਟਾ ਹੋ ਗਈ, ਗੱਲ ਵੱਡੀ ਹੋ ਗਈ।
ਬਿਲਕੁਲ। ਜੀ। ਹੂੰ।
ਰੂਹਾਨੀਅਤ ਇੱਕ ਆ, ਰੂਹ ਦਾ ਇੱਕ ਆ, ਇਹਦੇ ਨਾਲ ਕੁਛ ਨਹੀਂ ਘੱਟ ਵੱਧ ਜਾਂਦਾ।
ਹੂੰ।
ਇਹਨੂੰ ਵਿਵਾਦ ਕਰਨ ਦੀ ਏਡੀ ਕੋਈ ਗੱਲ ਨਹੀਂ, ਇਹਤੇ ਵਿਚਾਰ ਕਰੋ, ਵਿਵਾਦ ਦੀ ਥਾਂ 'ਤੇ ਵਿਚਾਰ, ਵਿਚਾਰ ਦੇ ਨਾਲ ਸਮਝ ਕੇ ਸਹਿਜ ਨਾਲ ਗੱਲ ਕਰਨ ਦਾ ਹੀ ਉਹ ਹੁੰਦਾ।
ਹੂੰ। ਹੂੰ।
ਕਿਸੇ ਨੂੰ ਆਇਆਂ ਨੂੰ ਅਪਮਾਨਿਤ ਕਰਨਾ ਕਿ ਉਹ ਦੁਬਾਰਾ ਫਿਰ ਨਾ ਆਵੇ।
ਹੂੰ। ਬਿਲਕੁਲ।
ਆਪਦੇ ਜੀਵਨ ਦੇ ਵਿੱਚ ਜੋ ਵੀ ਆਉਂਦਾ ਸਿੱਖਣ ਲਈ ਆਉਂਦਾ। ਬਾਕੀ ਗੁਰੂ ਸਾਹਿਬਾਨਾਂ ਦੀ ਸਿੱਖਿਆ ਕਿਸੇ ਭੇਦਭਾਵ 'ਤੇ, ਊਚ ਨੀਚ 'ਤੇ, ਕਿਸੇ ਪਹਿਰਾਵੇ 'ਤੇ ਇਹਨਾਂ ਨੇ ਅਗਿਆਨਤਾ ਦਾ ਖੰਡਨ ਕੀਤਾ, ਨਾ ਕਿ ਭੇਖ ਨੂੰ ਖੰਡਨ ਕੀਤਾ, ਅਗਿਆਨਤਾ ਨੂੰ ਖੰਡਨ ਕੀਤਾ।
ਹੂੰ।
ਸੱਚ ਨੂੰ ਹੀ ਮਾਰਗ ਦਾ ਉਪਦੇਸ਼, ਸੱਚ ਹੀ ਜੀਵਨ ਆ, ਨਾ ਕਿ ਟੋਪੀ ਲੈਣਾ ਕੋਈ ਗੁਨਾਹ ਗਾ।
ਹੂੰ।
ਆਪਦਾ ਹਰੇਕ ਹਿਰਦਾ ਹੀ ਸ਼ੁੱਧ ਚਾਹੀਦਾ।
ਹੂੰ।
ਤਨ ਤਾਂ ਸੁੱਚਾ ਜੇ ਮਨ ਸੁੱਚਾ ਗਾ, ਜੇ ਮਨ ਹੀ ਨਹੀਂ ਸੁੱਚਾ ਤਾਂ ਤਨ ਝੂਠਾ ਹੀ ਝੂਠਾ ਹੈਗਾ।
ਬਿਲਕੁਲ। ਹੂੰ। ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਜੇ ਆਪਾਂ ਅੱਜ ਆਈਆਂ ਸੰਗਤਾਂ ਦਾ ਨਿਰਾਦਰ ਕਰਾਂਗੇ ਤਾਂ ਉਹ ਅੱਗੇ ਤੋਂ ਕਿਵੇਂ ਆਉਣਗੀਆਂ?
ਉਹ ਤਾਂ ਦੇਖੋ ਜੀ, ਅੱਗੇ ਤੋਂ ਫਿਰ ਆਉਣ ਵਾਲਾ ਵੀ 10 ਵਾਰੀ ਸੋਚੂ ਵੀ ਕੀ ਇਹਨਾਂ ਨਾਲ ਅਗਿਆਨਤਾ ਵਾਲਿਆਂ ਨਾਲ ਕੀ ਮੱਥਾ ਲਾਉਣਾ। ਜਿਹੜਾ ਬੰਦਾ ਆਪ ਹੀ ਨਹੀਂ ਸਮਝਦਾ ਦੂਜੇ ਨੂੰ ਕੀ ਸਮਝਾਊਗਾ।
ਹੂੰ। ਬਿਲਕੁਲ ਜੀ, ਬਿਲਕੁਲ।
ਜ਼ਰੂਰੀ ਨਹੀਂ ਵੀ ਕਿਸੇ ਨੂੰ ਧੱਕੇ ਨਾਲ ਜ਼ਬਰਦਸਤੀ ਦਾ ਗੁਰੂ ਸਾਹਿਬਾਨਾਂ ਨੇ ਕਿਸੇ ਨੂੰ ਇਹ ਫਲਸਫਾ ਨਹੀਂ ਹੈਗਾ।
ਹੂੰ।
ਸੁਣਨ ਤੇ ਸਮਝਣ ਦਾ ਤੇ ਸਿੱਖਿਆ ਤੇ ਚੱਲਣ ਦਾ ਹੀ ਸਿੱਖੀ ਜੀਵਨ ਆ। ਇਹਦੇ ਵਿੱਚ ਗੁਰੂ ਸਾਹਿਬਾਨਾਂ ਨੇ ਦੱਸੀ ਹੋਈ ਸਾਰੇ ਉਪਦੇਸ਼ਾਂ ਦੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੀ ਹੋਇਆ, ਨਾ ਕਿ ਦੂਸਰਿਆਂ 'ਤੇ ਥੋਪਣ ਦਾ ਕੰਮ।
ਹੂੰ। ਬਿਲਕੁਲ, ਬਿਲਕੁਲ।
ਦੂਸਰਿਆਂ 'ਤੇ ਥੋਪਣਾ ਇੱਕ ਅਗਿਆਨਤਾ ਦਾ ਕੰਮ ਆ। ਪਹਿਲਾਂ ਆਪ ਨਾ ਕਰੇ ਆਵਰ ਉਪਦੇਸੇ ਆਵਤ ਜਾਵਤ ਜਨਮੈ ਮਰੇ।
ਬਿਲਕੁਲ।
ਬਾਕੀ ਅਸੀਂ ਕੁਛ ਤੁੱਛ ਮੱਤ ਗੁਰੂ ਸਾਹਿਬਾਨਾਂ ਦੀ ਕਿਰਪਾ ਸਦਕਾ ਹੀ ਬੋਲਿਆ ਨਹੀਂ, ਸਾਡੀ ਕੋਈ ਅਸੀਂ ਬਾਹਲੇ ਕੋਈ ਵਿਦਵਾਨ ਨਹੀਂ ਭਰਾ, ਅਸੀਂ ਕੋਈ ਐਡੇ ਸੂਝਵਾਨ ਨਹੀਂ ਹੈਗੇ।
ਹੂੰ। ਨਹੀਂ, ਉਹੀ ਗੱਲ ਆ, ਜੇਕਰ ਕੋਈ ਸ਼ਰਧਾ ਦੇ ਨਾਲ ਉੱਥੇ ਜਾਂਦਾ ਹੈ, ਕਈ ਵਾਰ ਪਰਮਾਤਮਾ ਵੱਲੋਂ ਐਸੀ ਕੋਈ ਕਿਰਪਾ ਹੋ ਜਾਂਦੀ ਹੈ ਕਿ ਉਹ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਵੀ ਜਾ ਸਕਦਾ ਹੈ। ਇਹ ਇੱਕ ਆਪਾਂ ਕਈ ਵਾਰ ਦੇਖਿਆ ਵੀ ਹੈ ਵੀ ਬਹੁਤ ਸਾਰੇ ਲੋਕ ਮੋਨੇ ਹੁੰਦੇ ਨੇ, ਕਿਸੇ ਟਾਈਮ ਉਹਨਾਂ ਦੇ ਟੋਪੀਆਂ ਲਈਆਂ ਹੁੰਦੀਆਂ ਨੇ ਅਤੇ ਬਾਅਦ ਦੇ ਵਿੱਚ ਉਹ ਸਿੱਖੀ ਸਰੂਪ ਦੇ ਵਿੱਚ ਵੀ ਆ ਜਾਂਦੇ ਨੇ।
ਬਾਕੀ ਦੇਖੋ ਜੀ, ਕੁਛ ਇਹ ਮੈਨੂੰ ਖੁਦ ਆਪਦੇ ਜੀਵਨ ਨਾਲ ਕੱਢੀ ਹੋਈ ਹੈ। ਖੁਦ ਮੈਂ ਆਪ ਰੁਮਾਲ ਬੰਨ੍ਹ ਕੇ ਜਾਂਦਾ ਰਿਹਾ, ਰੁਮਾਲ ਬੰਨ੍ਹ ਕੇ ਜਾਂਦਾ ਰਿਹਾ।
ਅੱਛਾ ਜੀ।
ਜਦੋਂ ਗੁਰਬਾਣੀ ਦਾ ਵਿਚਾਰ ਦਾ ਪਤਾ ਲੱਗਦਾ ਗੁਰਬਾਣੀ ਕਹਿੰਦੀ ਕੀ ਹੈ, ਅਸਲ ਗੁਰਬਾਣੀ ਕਹਿਣ ਦਾ ਵਿਚਾਰ ਤੇ ਸਮਝਣ ਤੇ ਸੁਣਨ ਤੇ ਮੰਨਣ ਦਾ ਵਿਸ਼ਾ ਹੈਗਾ।
ਹੂੰ। ਹੂੰ।
ਚਲੋ ਅੱਜ ਐਂ ਨਹੀਂ ਕਹਿੰਦੇ ਵੀ ਅਸੀਂ ਕੋਈ ਮੰਨੇ ਹੋਏ ਹਾਂ, ਅਸੀਂ ਬ੍ਰਹਮ ਗਿਆਨੀ ਹਾਂ, ਕੋਈ ਉਹ ਨਹੀਂ ਹੈਗੇ।
ਹੂੰ।
ਅਸੀਂ ਆਪਣੇ ਜੀਵਨ ਨੂੰ ਖੁਦ ਆਪਣੇ ਆਪ ਨੂੰ ਦੇਖ ਰਹੇ ਹਾਂ।
ਹੂੰ।
ਜਿਵੇਂ ਬਾਣੀ 'ਚ ਫਰੀਦ ਸਾਹਿਬ ਦੀ ਬਾਣੀ ਦੇ ਉਪਦੇਸ਼ ਦਿੱਤੇ ਨੇ, ਆਪਾਂ ਤੋਂ ਕੋਈ ਪੰਕਤੀ ਦਾ ਇੱਧਰ ਉੱਧਰ ਨਾ ਹੋ ਜੇ, ਕਿਉਂ ਵਿਵਾਦ ਦੇ ਵਿਸ਼ੇ ਬਣ ਜਾਂਦੇ ਨੇ।
ਜੀ।
ਆਪਣੇ ਮਨ ਨੂੰ ਤੇ ਮਨ ਜਿੱਤਣ ਦਾ ਵਿਸ਼ਾ ਹੈਗਾ। ਤੇ ਆਪਣੀ ਜਿਹੜੀ ਵੀ ਹਰ ਇੱਕ ਆਪਾਂ ਗਲਤੀਆਂ ਦੇ ਪੁਤਲੇ ਇਨਸਾਨ, ਗਲਤੀਆਂ ਦੇ ਪੁਤਲੇ ਆ, ਉਹ ਆਪਾਂ ਨੂੰ ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਔਗਣਾਂ ਨੂੰ ਚਿਤਾਰਦਾ, ਇਸ ਤਰ੍ਹਾਂ ਪਾਰਬ੍ਰਹਮ ਦਾ ਪਰਮਾਤਮਾ ਤਾਂ ਬੇਅੰਤ ਬੇਅੰਤ ਹੈ, ਉਹਦਾ ਆਪਣੀਆਂ ਗਲਤੀਆਂ ਨੂੰ ਹੀ ਚਿਤਾਰਦਾ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ। ਨਹੀਂ, ਆਪਾਂ ਬਹੁਤ ਦੇਖਿਆ ਵੀ ਹੁਣ ਇਹ ਮੁੱਦਾ ਜਿਹੜਾ ਗਾ ਬਹੁਤ ਭਖਿਆ ਹੋਇਆ ਗਾ। ਇਸ ਮੁੱਦੇ ਉੱਤੇ ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ, ਪਰ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਲੋਕਾਂ ਨੂੰ ਇਸ ਵਿਸ਼ੇ 'ਤੇ ਵਿਚਾਰ ਕਰਨਾ ਚਾਹੀਦਾ ਵੀ ਜੇਕਰ ਕੋਈ ਗੁਰੂ ਘਰ ਆਊਗਾ, ਗੁਰਦੁਆਰਾ ਸਾਹਿਬ ਦੇ ਵਿੱਚ ਆਊਗਾ, ਤਾਂ ਉਹਨੂੰ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲੂਗਾ।
ਸਿੱਖਣ ਨੂੰ ਮਿਲੂਗਾ ਉਹਨੂੰ, ਰੂਹਾਨੀਅਤ ਟੱਚ ਜਾਂਦਾ ਹੌਲੀ ਹੌਲੀ ਜਾ ਜਾ ਕੇ ਨਾ, ਜਿਉਂ-ਜਿਉਂ ਬਾਣੀ ਪੜ੍ਹਦਾ, ਬਾਣੀ ਦੇ ਵਿੱਚ ਆਪਣੇ ਜੀਵਨ ਲਈ ਰੂਹਾਨੀਅਤ ਨਿਖਾਰ ਆਉਂਦਾ ਹੈਗਾ।
ਹੂੰ।
ਨਿਖਾਰ ਆਉਣ ਨਾਲ ਆਪਣੀ ਹੀ ਜਿਹੜੀ ਅੰਦਰ ਦੀਆਂ ਗਲਤੀਆਂ ਨੇ ਆਪਣੇ ਆਪ ਨੂੰ ਪਤਾ ਲੱਗਦਾ।
ਬਿਲਕੁਲ।
ਬਾਣੀ ਪੜ੍ਹਨਾ ਗਿਆਨ ਲੈਣਾ ਗਾ, ਅੱਖਰੀ ਗਿਆਨ ਆ, ਜੇ ਉਹਤੇ ਚੱਲਣਾ ਅਮਲੀ ਗਿਆਨ ਆ।
ਹੂੰ। ਜੀ। ਜੀ। ਜੀ।
ਜੇ ਦੱਸੇ ਹੋਏ ਗੁਰੂ ਦੇ ਉਪਦੇਸ਼ ਤੇ ਚੱਲਾਂਗੇ ਅਮਲੀ ਗਿਆਨ ਆ, ਚੱਲਦੇ ਹਾਂ ਤਾਂ ਆਪਣਾ ਅਮਲ ਆ, ਨਹੀਂ ਉਹਦਾ ਗਿਆਨ ਆ। ਬਾਣੀ ਕਹਿੰਦੇ ਗੱਲੀ ਅਸੀਂ ਚੰਗੀਆਂ, ਆਚਾਰੀ ਅਸੀਂ ਬੁਰੀਆਂ, ਰੀਸਾਂ ਕਰੇ ਤਿਨਾਰੀਆਂ ਜੋ ਸੇਵੇਦਾਰ ਖੜੀਆਂ। ਅਸੀਂ ਪੜ੍ਹ ਪੜ੍ਹ ਕੇ ਤਾਂ ਪੜ੍ਹੀ ਜਾਂਦੇ ਹਾਂ, ਸਾਡੇ ਆਪਦੀ ਜੀਵਨ 'ਚ ਕੁਛ ਨਹੀਂ।
ਹੂੰ। ਹੂੰ। ਹੂੰ।
ਆਪਦੀ ਜੀਵਨ 'ਚ ਇਹੀ ਹੈ ਵੀ ਜਿਹੜਾ ਸਤਿਗੁਰ ਦਾ ਉਪਦੇਸ਼ ਆ, ਉਹਨੂੰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਣਾ, ਗੁਰੂ ਦੇ ਦੱਸੇ ਹੋਏ ਸਿੱਖਿਆਵਾਂ ਦੇ ਗੁਰੂ ਦੀ ਵਿਚਾਰਧਾਰਾ 'ਤੇ ਚੱਲਣਾ ਹੀ ਸਿੱਖੀ ਆ, ਨਾ ਕਿ ਭੇਖ। ਸ਼ਾਸਤਰ ਧਾਰਨਾ ਸਤਿਕਾਰਯੋਗ ਆ, ਕਿਸੇ ਦੇ ਵਾਰ ਕਰਨਾ ਉਹ ਕੋਈ ਉਹ ਨਹੀਂ ਹੈਗਾ।
ਹੂੰ।
ਸ਼ਾਸਤਰ ਨੂੰ ਵਿਚਾਰ ਕੇ ਵਾਰ ਕਰਨਾ ਉਹ ਵੀ ਫੇਰ ਸ਼ਾਸਤਰ ਦਾ ਹੋਆ, ਸ਼ਾਸਤਰ ਸਤਿਕਾਰਯੋਗ ਆਪਦੀ ਥਾਂ 'ਤੇ।
ਹੂੰ।
ਭੇਖ ਦਾ ਤਾਂ ਕੋਈ ਸਿੱਖੀ ਨਾਲ ਮੇਲ ਨਹੀਂ ਹੈਗਾ ਜੀ, ਭੇਖ ਦਾ ਕੋਈ ਉਹ ਨਹੀਂ, ਜ਼ਰੂਰੀ ਨਹੀਂ ਹੋ ਸਕਦਾ ਵੀ ਮੋਨਾ ਬੰਦਾ ਕੋਈ ਸਿੱਖੀ ਤੋਂ ਪਰੇ ਹੋ ਸਕਦਾ, ਉਹ ਸਿੱਖਿਆ 'ਤੇ ਚੱਲ ਰਿਹਾ ਹੁੰਦਾ।
ਜੀ, ਬਿਲਕੁਲ, ਬਿਲਕੁਲ। ਜੀ।
ਜ਼ਰੂਰੀ ਤਾਂ ਰੂਹਾਨੀਅਤ ਰੂਹ ਇੱਕ ਆ ਸਭ ਦੇ ਵਿੱਚ, ਸਭ ਦੇ ਵਿੱਚ ਉਹੀ ਮਾਲਕ ਦੀ ਦਿੱਤੀ ਜੋਤ ਵਸ ਰਹੀ ਹੈ, ਉਸੇ ਦੀ ਜੋਤ ਹੈ ਜੀ ਸਭ ਦੇ ਵਿੱਚ।
ਹੂੰ। ਬਿਲਕੁਲ ਜੀ। ਜੀ। ਹੂੰ।
ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ 'ਚ ਆਏ।
ਸਤਿ ਸ੍ਰੀ ਅਕਾਲ। ਜੇ ਕੋਈ ਭੁੱਲ ਚੁੱਕ ਹੋਈ ਤਾਂ ਸ਼ਮਾ ਕਰਨਾ। ਆਪਣਾ ਆਪ ਅਸੀਂ ਕੋਈ ਏਡੇ ਉਹ ਨਹੀਂ ਹੈਗੇ, ਵਿਦਵਾਨ ਨਹੀਂ ਹੈਗੇ। ਇਹੀ ਗੱਲ ਕਹਿੰਦੇ ਵੀ ਸ਼ਮਾ ਦੀ ਜਾਚਕ ਚਾਹੁੰਦੇ ਹਾਂ। ਸਾਡੀ ਕਿਸੇ ਵੀ ਗੱਲ ਨੂੰ ਵਿਵਾਦ ਦੇ ਰੂਪ 'ਚ ਨਾ ਲਿੱਤਾ ਜਾਵੇ, ਨਾ ਕਿ ਕਿਸੇ ਦਾ ਠੇਸ ਪਹੁੰਚਾਉਣ ਦਾ ਹੈਗਾ, ਇੱਕ ਵਿਚਾਰ ਕਰਨ ਦਾ ਹੀ ਵਿਸ਼ਾ ਹੈਗਾ।
ਬਹੁਤ ਬਹੁਤ ਧੰਨਵਾਦ।